ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਉੱਤੇ ਆਖਰੀ ਵੀਡੀਓ ਹੋਵੇਗੀ। ਇਸ ਤੋਂ ਬਾਅਦ ਆਪਾਂ ਗੁਰੂ ਅੰਗਦ ਦੇਵ ਜੀ ਦੀ ਜੀਵਨੀ ਬਾਰੇ ਤੁਹਾਨੂੰ ਸੰਖੇਪ ਵਿੱਚ ਜਾਣਕਾਰੀ ਦੇਵਾਂਗੇ। ਉਮੀਦ ਹੈ ਕਿ ਅੱਜ ਦੀ ਵੀਡੀਓ ਵਿੱਚੋਂ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਪਤਾ ਲੱਗਣਗੀਆਂ ਅਤੇ ਤੁਹਾਨੂੰ ਇੰਪੋਰਟੈਂਟ ਜਾਣਕਾਰੀ ਪਤਾ ਲੱਗੇਗੀ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰੂ ਜੀ ਦਾ ਗ੍ਰਸਤੀ ਦਾ ਧਰਮ ਅਸੂਲ, ਅਚਲ ਬਟਾਲੇ ਸ਼ਿਵਰਾਤ ਦਾ ਮੇਲਾ, ਸਿੱਧਾਂ ਨਾਲ ਗੋਸ਼ਟ, ਸਿੱਧਾਂ ਨੇ ਹਾਰ ਮੰਨ ਕੇ ਗੁਰੂ ਜੀ ਦੀ ਵਡਿਆਈ ਕੀਤੀ, ਸੁਲਤਾਨ ਦੇ ਪੀਰਾਂ ਪਾਸ ਜਾਣਾ, ਕਰਤਾਰਪੁਰ ਵਾਪਸ, ਸ਼੍ਰੀ ਲਹਿਣਾ ਜੀ ਨਾਲ ਮਿਲਾਪ, ਸ਼੍ਰੀ ਲਹਿਣਾ ਜੀ ਨੂੰ ਗੁਰਿਆਈ, ਸਾਹਿਬਜ਼ਾਦਿਆਂ ਦੀ ਈਰਖਾ, ਗੁਰੂ ਜੀ ਨੇ ਜੋਤੀ ਜੋਤ ਸਮਾਉਣਾ ਬਾਰੇ ਦੱਸਾਂਗੇ। ਗ੍ਰਸਤੀ ਦਾ ਧਰਮ ਅਸੂਲ। ਇੱਥੇ ਕਰਤਾਰਪੁਰ ਗੁਰੂ ਜੀ ਪਾਸ ਬੇਅੰਤ ਸਿੱਖ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਸਨ ਅਤੇ ਅਨੇਕ ਪ੍ਰਕਾਰ ਦੀ ਭੇਟਾ ਹਾਜ਼ਰ ਕਰਦੇ ਸਨ, ਪਰ ਆਪ ਜੀ ਕਿਸੇ ਦੀ ਨਗਦ ਭੇਟਾ ਅੰਗੀਕਾਰ ਨਹੀਂ ਸਨ ਕਰਦੇ। ਜੈਸਾ ਕਿ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਮਾਨਵ ਮਿਲੇ ਅਨੇਕ ਹਜ਼ਾਰਾਂ, ਸਰਬ ਦੇਗ ਤੇ ਖਾਈ ਆਹਾਰਾ, ਦਰਬ ਉਪਾਇਨ ਆਨੇ ਕਈ, ਕਿਹਤੇ ਲਈ ਨਾ ਫਿਰੇ ਸੇਈ। ਇਸ ਗੱਲ ਨਾਲ ਗੁਰੂ ਜੀ ਨੇ ਇਹ ਸਪਸ਼ਟ ਕਰ ਦਿੱਤਾ ਕਿ ਗ੍ਰਸਤੀ ਨੂੰ ਪੂਜਾ ਦਾ ਧਨ ਭੇਟਾ ਨਹੀਂ ਲੈਣਾ ਚਾਹੀਦਾ, ਸਗੋਂ ਆਪ ਕਿਰਤ ਕਰਕੇ ਖਾਣਾ ਤੇ ਹੋਰ ਲੋੜਵੰਦਾਂ ਨੂੰ ਖੁਆਉਣਾ ਚਾਹੀਦਾ ਹੈ। ਅਚਲ ਬਟਾਲੇ ਸ਼ਿਵਰਾਤ ਦਾ ਮੇਲਾ, ਸਿੱਧਾਂ ਨਾਲ ਗੋਸ਼ਟ। ਬਟਾਲੇ ਦੇ ਪਾਸ ਹੀ ਸਿੱਧਾਂ ਦਾ ਇੱਕ ਸਥਾਨ ਹੈ ਜੋ ਅਚਲ ਬਟਾਲਾ ਕਰਕੇ ਪ੍ਰਸਿੱਧ ਹੈ। ਇੱਥੇ ਹਰ ਸਾਲ ਸ਼ਿਵਰਾਤਰੀ ਨੂੰ ਮੇਲਾ ਲੱਗਦਾ ਸੀ, ਜਿਸ ਵਿੱਚ ਸਿੱਧਾਂ ਜੋਗੀਆਂ ਦਾ ਬਹੁਤ ਇਕੱਠ ਹੁੰਦਾ ਸੀ ਅਤੇ ਉਹ ਆਪਣੀਆਂ ਕਰਾਮਾਤਾਂ ਵਿਖਾ ਕੇ ਲੋਕਾਂ ਦੇ ਮਾਣ ਵਡਿਆਈ ਤੇ ਪੂਜਾ ਕਰਾਉਂਦੇ ਸਨ। ਇਸ ਵਾਰ ਗੁਰੂ ਜੀ ਵੀ ਅਜੀਤੇ ਰੰਧਾਵੇ ਨੂੰ ਨਾਲ ਲੈ ਕੇ ਮੇਲੇ ਉੱਤੇ ਅਚਲ ਬਟਾਲੇ ਪਹੁੰਚ ਗਏ। ਭਾਈ ਗੁਰਦਾਸ ਜੀ ਲਿਖਦੇ ਹਨ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਪਈ ਲੋਕਾਈ। ਲੱਗੀ ਬਰਸਣੀ ਲਕਸ਼ਮੀ ਰਿੱਧੀ ਸਿੱਧੀ ਨੌ ਨਿਧ ਸਵਾਈ। ਜੋਗੀ ਦੇਖ ਚਰਿੱਤਰ ਕੋ ਮਨ ਵਿੱਚ ਰਿਸਕ ਘਨੇਰੀ ਖਾਈ। ਭਗਤੀਆਂ ਪਾਈ ਭਗਤੀ ਆਣ ਲੋਟਾ ਜੋਗੀ ਲਿਆ ਛਪਾਈ। ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ। ਵੇਖੀ ਚਲ ਚਲਿੱਤਰ ਜੋਗੀ ਖੁਣੀ ਸਾਈ। ਅਰਥਾਤ ਗੁਰੂ ਜੀ ਜਦ ਮੇਲੇ ਵਿੱਚ ਗਏ ਤਾਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਸਾਰੇ ਲੋਕ ਗੁਰੂ ਜੀ ਪਾਸ ਆ ਗਏ ਅਤੇ ਗੁਰੂ ਜੀ ਅੱਗੇ ਮਾਇਆ ਦੇ ਢੇਰ ਲੱਗ ਗਏ। ਇਸ ਕੌਤਕ ਨੂੰ ਦੇਖ ਕੇ ਜੋਗੀਆਂ ਨੂੰ ਬੜੀ ਈਰਖਾ ਆਈ। ਗੁਰੂ ਜੀ ਪਾਸ ਉਸ ਸਮੇਂ ਲੋਕਾਂ ਦਾ ਇਕੱਠ ਵੇਖ ਕੇ ਰਾਸਧਾਰੀਆਂ ਨੇ ਉੱਥੇ ਰਾਸ ਆਣ ਪਾਈ। ਈਰਖਾ ਕਰਕੇ ਜੋਗੀਆਂ ਨੇ ਉਹਨਾਂ ਦਾ ਪੈਸਿਆਂ ਵਾਲਾ ਲੋਟਾ ਲੁਕਾ ਦਿੱਤਾ। ਜਾਣੀ ਜਾਣ ਗੁਰੂ ਜੀ ਨੇ ਜੋਗੀਆਂ ਦਾ ਮਨ ਤੋੜਨ ਵਾਸਤੇ ਉਹਨਾਂ ਦਾ ਲੁਕਾਇਆ ਹੋਇਆ ਲੋਟਾ ਪ੍ਰਗਟ ਕਰ ਦਿੱਤਾ। ਇਹ ਕੌਤਕ ਵੇਖ ਕੇ ਜੋਗੀਆਂ ਨੂੰ ਕ੍ਰੋਧ ਆ ਗਿਆ ਅਤੇ ਉਹ ਗੁਰੂ ਜੀ ਨਾਲ ਚਰਚਾ ਕਰਨ ਲੱਗੇ। ਭਾਈ ਗੁਰਦਾਸ ਜੀ ਇਸ ਦਾ ਵਰਣਨ ਕਰਦੇ ਹਨ। ਖਾਧੀ ਖੁਣਸੀ ਜੋਗੀਸਰਾ, ਗੋਸ਼ਟੀ ਕਰਨ ਸਭੇ ਉਠ ਆਈ। ਪੁੱਛੇ ਜੋਗੀ ਭੰਗਰਨਾਥ, ਤੁਹੀ ਦੁੱਧ ਵਿੱਚ ਕਿਉ ਕਾਂਜੀ ਪਾਈ? ਫਿਟਿਆ ਚਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾ ਆਈ। ਭੇਖ ਉਤਾਰ ਉਦਾਸ ਦਾ, ਵਤ ਕਿਉ ਸੰਸਾਰੀ ਰੀਤ ਚਲਾਈ। ਅਰਥਾਤ ਜੋਗੀ ਈਰਖਾ ਕਰਕੇ ਸਾਰੇ ਉੱਠ ਕੇ ਗੁਰੂ ਜੀ ਪਾਸ ਚਰਚਾ ਕਰਨ ਆ ਗਏ। ਆਉਂਦੇ ਹੀ ਭੰਗਰ ਨਾਥ ਜੋਗੀ ਨੇ ਗੁੱਸੇ ਨਾਲ ਕਿਹਾ, ਤੁਸਾਂ ਦੁੱਧ ਵਿੱਚ ਕਾਂਜੀ ਪਾ ਦਿੱਤੀ ਹੈ, ਜਿਸ ਨਾਲ ਦੁੱਧ ਦਾ ਸਾਰਾ ਮਟਕਾ ਹੀ ਫਿੱਟ ਗਿਆ ਹੈ ਅਤੇ ਉਸ ਨੂੰ ਰਿੜਕਣ ਨਾਲ ਮੱਖਣ ਨਹੀਂ ਨਿਕਲੇਗਾ, ਕਿਉਂਕਿ ਤੁਸਾਂ ਉਦਾਸੀ ਦਾ ਭੇਖ ਉਤਾਰ ਕੇ ਫਿਰ ਗ੍ਰਸਤੀ ਨੂੰ ਕਿਉਂ ਧਾਰਨ ਕਰ ਲਿਆ ਹੈ? ਇਸ ਦਾ ਉੱਤਰ ਗੁਰੂ ਜੀ ਨੇ ਭਾਈ ਗੁਰਦਾਸ ਜੀ ਦੇ ਸ਼ਬਦਾਂ ਅਨੁਸਾਰ ਇਹ ਦਿੱਤਾ ਕਿ ਨਾਨਕ ਆਖੇ ਭੰਗਰ ਨਾਥ, ਤੇਰੀ ਮਾਉ ਕੁਚੱਜੀ ਆਹੀ, ਭਾਂਡਾ ਧੋਈ ਨਾ ਜਾਤਿਓਨੀ ਪਾਈ, ਕੁਚੱਜੇ ਫੁੱਲ ਸੜਾਈ। ਹੋਈ ਅਤੀਤ ਗ੍ਰਸਤੀ ਤਜ, ਫਿਰ ਉੱਠ ਕੇ ਘਰ ਮੰਗਣ ਜਾਈ, ਬਿਨ ਦਿੱਤੇ ਕਿਛ ਹੱਥ ਨਾ ਆਈ। ਹੇ ਭੰਗਰਨਾਥ, ਤੇਰੀ ਮਾਂ ਕੁਚੱਜੀ ਸੀ, ਜਿਸਨੇ ਭਾਂਡਾ ਚੰਗੀ ਤਰ੍ਹਾਂ ਸਾਫ਼ ਕਰਕੇ ਧੋਣ ਤੋਂ ਬਿਨਾਂ ਹੀ ਦੁੱਧ ਨੂੰ ਜਾਗ ਲਾ ਦਿੱਤਾ, ਜਿਸ ਦਾ ਫਲ ਇਹ ਹੋਇਆ ਕਿ ਤੂੰ ਗ੍ਰਸਤੀ ਨੂੰ ਛੱਡ ਕੇ ਅਤੀਤ ਹੋਇਆ, ਫਿਰ ਖਾਣ ਪਹਿਨਣ ਵਾਸਤੇ ਗ੍ਰਸਤੀਆਂ ਦੇ ਘਰ ਹੀ ਮੰਗਣ ਜਾਂਦਾ ਹੈ। ਗੁਰੂ ਜੀ ਦਾ ਇਹ ਉੱਤਰ ਸੁਣ ਕੇ ਜੋਗੀ ਗੁੱਸੇ ਨਾਲ ਕਿਲਕਾਰੀਆਂ ਮਾਰ ਕੇ ਆਪਣੇ ਬਹੁਤ ਭਿਆਨਕ ਰੂਪ ਧਾਰਨ ਕਰਕੇ ਗੁਰੂ ਜੀ ਨੂੰ ਡਰਾਉਣ ਲੱਗੇ। ਭਾਈ ਗੁਰਦਾਸ ਜੀ ਇਹਨਾਂ ਰੂਪਾਂ ਦਾ ਵਰਣਨ ਕਰਦੇ ਹਨ। ਇਹ ਸੁਣ ਬਚਨ ਜੋਗੀਸ਼ਰਾ, ਮਾਰੀ ਕਿਲਕ ਬਹੁ ਰੂਹ ਉਠਾਈ। ਖਟ ਦਰਸ਼ਨ ਕਿਉ ਖੇਦੀਆਂ, ਕਲਯੁਗ ਨਾਨਕ ਬੇਦੀ ਆਈ। ਸਿੱਧੀ ਬੋਲਣ ਸਭ ਅਵਖਦੀਆਂ, ਤੰਤਰ ਮੰਤਰ ਕੀ ਧੁਰੋਂ ਚਲਾਈ। ਰੂਪ ਵਟਾਏ ਜੋਗੀਆਂ, ਸਿੰਘਾਂ ਬਾਘ ਬਹੁ ਚਰਿਤਰ ਦਿਖਾਈ। ਇੱਕ ਪਰੀ ਕਰਕੇ ਉੱਡਰਨੀ, ਪੰਖੀ ਜਿਵੇਂ ਰਹੇ ਲਲਾਈ। ਇੱਕ ਨਾਗ ਹੋਈ ਪੌਣ ਛੋਡਿਆ, ਇਕਨਾ ਵਰਖਾ ਅਗਨ ਵਸਾਈ। ਤਾਰੇ ਤੋੜੇ ਭੰਗਰਨਾਥ, ਇੱਕ ਚੜ੍ਹ ਮਰਗਾਨੀ ਜਲ ਤਰ ਜਾਈ। ਸਿੱਧਾਂ ਅਗਨ ਨਾ ਬੂਝੇ ਬੁਝਾਈ। ਜਦ ਸਿੱਧਾਂ ਦੇ ਅਜਿਹੇ ਕਰਤੱਵ ਦੇਖ ਕੇ ਲੋਕ ਡਰਨ ਲੱਗੇ ਤਾਂ ਗੁਰੂ ਜੀ ਨੇ ਅਜੀਤੇ ਰੰਧਾਵੇ ਨੂੰ ਕਿਹਾ, ਚੌਧਰੀ ਸਤਨਾਮ ਦਾ ਨਾਮ ਲੈ ਕੇ ਇਹਨਾਂ ਲੋਕਾਂ ਦੇ ਚੁਫੇਰੇ ਲਕੀਰ ਖਿੱਚ ਦੇ, ਫਿਰ ਇਸ ਦੇ ਅੰਦਰ ਸਿੱਧਾਂ ਦੀ ਕੋਈ ਸ਼ਕਤੀ ਨਹੀਂ ਚੱਲੇਗੀ। ਅਜੀਤੇ ਨੇ ਜਦ ਇਸ, ਇਸ ਤਰ੍ਹਾਂ ਹੀ ਕੀਤਾ ਤਾਂ ਲੋਕ ਨਿਰਭੈ ਹੋ ਕੇ ਖੜ੍ਹੇ ਹੋ ਗਏ। ਗੁਰੂ ਜੀ ਦੀ ਸ਼ਕਤੀ ਨੂੰ ਦੇਖ ਕੇ ਸਿੱਧਾਂ ਨੂੰ ਜੋ ਕਿਹਾ ਉਸ ਨੂੰ ਭਾਈ ਗੁਰਦਾਸ ਜੀ ਵਰਣਨ ਕਰਦੇ ਹਨ। ਸਿੱਧੀ ਬੋਲਣ ਸੁਣ ਨਾਨਕ, ਤੂੰ ਜਗ ਕੋ ਕੀਆ ਕਰਾਮਾਤ ਦਿਖਾਈ। ਕੁਛ ਵਿਖਾਲੇ ਅਸਾਂ ਨੂੰ ਤੂੰ ਹੀ ਕਿਉਂ ਢੀਲ ਅਵੇਹੀ ਲਾਈ। ਗੁਰੂ ਜੀ ਨੇ ਜੋ ਇਸ ਦਾ ਉੱਤਰ ਦਿੱਤਾ ਉਹ ਭਾਈ ਗੁਰਦਾਸ ਜੀ ਲਿਖਦੇ ਹਨ। ਬਾਬਾ ਬੋਲੇ ਨਾਥ ਜੀ, ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ। ਗੁਰੂ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹਹੀ ਰਾਈ।
ਇਸ ਦੇ ਫਲਸਰੂਪ ਭਾਈ ਜੀ ਆਪਣੀ ਵੱਲੋਂ ਲਿਖਦੇ ਹਨ, ਸ਼ਿਵ ਰੂਪੀ ਕਰਤਾ ਪੁਰਖ ਚਲੇ ਨਾਹੀ ਧਰਤੀ ਚਲਾਈ, ਸਿੱਧ ਤੰਤਰ ਮੰਤਰੀਆਂ ਕਰ ਝੜ ਪਏ, ਸ਼ਬਦ ਗੁਰੂ ਕੇ ਕਲਾ ਛਪਾਈ, ਸੋ ਦੀਨ ਨਾਨਕ ਸਤਿਗੁਰੂ ਸਰਣਾਈ। ਭਾਵ ਹੈ ਕਿ ਸਿੱਧਾਂ ਨੇ ਭਾਵੇਂ ਬਹੁਤ ਤੰਤਰ ਮੰਤਰ ਕੀਤੇ, ਪਰ ਗੁਰੂ ਜੀ ਧਰਤੀ ਵਾਂਗੂ ਅਡੋਲ ਹੀ ਬੈਠੇ ਰਹੇ। ਸਿੱਧਾਂ ਦੀ ਸ਼ਕਤੀ ਗੁਰੂ ਜੀ ਦੇ ਸ਼ਬਦ ਨੇ ਮਾਤ ਪਾ ਦਿੱਤੀ। ਸਿੱਧ ਦੀਨ ਹੋ ਕੇ ਗੁਰੂ ਜੀ ਦੀ ਸਰਣੀ ਪੈ ਪਏ। ਸਿੱਧਾਂ ਨੂੰ ਸਰਣੀ ਆਇਆਂ ਦੇਖ ਕੇ ਉਹਨਾਂ ਨੇ ਗੁਰੂ ਜੀ ਦੇ ਜੋ ਬਚਨ ਕਹੇ, ਉਹ ਭਾਈ ਗੁਰਦਾਸ ਜੀ ਲਿਖਦੇ ਹਨ। ਬਾਬਾ ਬੋਲੇ ਨਾਥ ਜੀ, ਸ਼ਬਦ ਸੁਣੋ ਸੱਚ ਮੁਖ ਅਲਾਈ, ਬਾਂਝੋ ਸੱਚੇ ਨਾਮ ਦੇ ਹੋਰ ਕਰਾਮਾਤੀ ਅਸਾਂ ਤੇ ਨਾਹੀ। ਬਸਤਰੀ ਪਹਿਰੋ ਅਗਨੀ ਕੇ, ਬਰਫ ਹਿਮਾਲੇ ਮੰਦਰ ਚਾਹੀ। ਕਰੋ ਰਸੋਈ ਸਾਰ ਦੀ, ਸਗਲੀ ਧਰਤੀ ਨਤ ਚਲਾਈ। ਤੋਲ ਧਰਤ ਆਕਾਸ਼ ਦੁਈ, ਪਿੱਛੇ ਛਾਬੇ ਟੰਕ ਚੜਾਈ। ਇਹ ਬਲ ਰੱਖਾਂ ਆਪ ਵਿੱਚ, ਜਿਸ ਆਖਾਂ ਤਿਸ ਪਾਸ ਕਰਾਈ। ਸਤਨਾਮ ਬਿਨ ਬਾਦਰੀ ਛਾਈ। ਗੁਰੂ ਜੀ ਨੇ ਕਿਹਾ, ਨਾਥ ਜੀ, ਭਾਵੇਂ ਮੇਰੇ ਵਿੱਚ ਸਾਰੀਆਂ ਵੱਡੀਆਂ ਤੋਂ ਵੱਡੀਆਂ ਸ਼ਕਤੀਆਂ ਵੀ ਹੋਣ ਤੇ ਮੈਂ ਸਭ ਕੁਝ ਆਪਣੇ ਹੁਕਮ ਵਿੱਚ ਕਰ ਲਵਾਂ, ਪਰ ਸਤਨਾਮ ਤੋਂ ਬਿਨਾਂ ਸਭ ਸ਼ਕਤੀਆਂ ਇੱਕ ਬੱਦਲ ਦੀ ਛਾਂ ਹਨ। ਸਿੱਧਾਂ ਨੇ ਹਾਰ ਮੰਨ ਕੇ ਗੁਰੂ ਜੀ ਦੀ ਵਡਿਆਈ ਕਰਨੀ। ਜਦ ਗੁਰੂ ਜੀ ਨੇ ਸਿੱਧਾਂ ਉੱਤੇ ਇਸ ਤਰ੍ਹਾਂ ਜਿੱਤ ਪ੍ਰਾਪਤ ਕਰ ਲਈ ਤਾਂ ਸਿੱਧਾਂ ਨੇ ਜੋ ਕਿਹਾ ਉਸ ਨੂੰ ਭਾਈ ਗੁਰਦਾਸ ਜੀ ਵਰਣਨ ਕਰਦੇ ਹਨ। ਸਿੱਧ ਬੋਲੇ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਇਸ ਤਰ੍ਹਾਂ ਗੁਰੂ ਜੀ ਦੀ ਵਡਿਆਈ ਕਰਦੇ ਹੋਏ ਸਿੱਧ ਆਦੇਸ਼ ਆਦੇਸ਼ ਕਰਕੇ ਉੱਠ ਕੇ ਚਲੇ ਗਏ। ਮੁਲਤਾਨ ਦੇ ਪੀਰਾਂ ਪਾਸ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਮੇਲਿਓਂ ਬਾਬਾ ਉੱਠਿਆ, ਮੁਲਤਾਨੇ ਦੀ ਜਾਰਤੀ ਜਾਈ, ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ। ਬਾਬੇ ਕੱਢ ਕਰ ਬਗਲ ਤੋਂ ਚੰਬੇਲੀ ਦੁੱਧ ਵਿੱਚ ਮਿਲਾਈ, ਜਿਉ ਸਾਗਰ ਵਿੱਚ ਗੰਗ ਸਮਾਈ। ਅਰਥਾਤ ਸ਼ਿਵਰਾਤ ਦੇ ਮੇਲੇ ਤੋਂ ਉੱਠ ਕੇ ਗੁਰੂ ਬਾਬਾ ਜੀ ਮੁਲਤਾਨ ਦੀ ਯਾਤਰਾ ਕਰਨ ਚੱਲ ਪਏ। ਜਦ ਮੁਲਤਾਨ ਪਹੁੰਚੇ ਤਾਂ ਉੱਥੋਂ ਦੇ ਪੀਰਾਂ ਨੇ ਬਾਬਾ ਜੀ ਨੂੰ ਦੁੱਧ ਦਾ ਕਟੋਰਾ ਭਰ ਕੇ ਇਹ ਦੱਸਣ ਵਾਸਤੇ ਭੇਜਿਆ ਕਿ ਮੁਲਤਾਨ ਵਿੱਚ ਅੱਗੇ ਵੀ ਬਹੁਤ ਪੀਰ ਹਨ, ਤੁਹਾਡੀ ਇੱਥੇ ਸਮਾਈ ਨਹੀਂ ਹੈ। ਅੱਗੋਂ ਬਾਬਾ ਜੀ ਨੇ ਉਸ ਨੂੰ ਲੱਭਾ ਲੱਭ ਦੁੱਧ ਦੇ ਭਰੇ ਹੋਏ ਕਟੋਰੇ ਉੱਤੇ ਬਗਲੀ ਝੋਲੀ ਵਿੱਚੋਂ ਇੱਕ ਚੰਬੇਲੀ ਦਾ ਫੁੱਲ ਕੱਢ ਕੇ ਰੱਖ ਦਿੱਤਾ ਅਤੇ ਇਹ ਦਰਸਾਇਆ ਕਿ ਅਸੀਂ ਪੀਰਾਂ ਵਿੱਚ ਇਸ ਤਰ੍ਹਾਂ ਸਮਾ ਜਾਵਾਂਗੇ ਜਿਸ ਤਰ੍ਹਾਂ ਸਮੁੰਦਰ ਵਿੱਚ ਗੰਗਾ ਸਮਾ ਜਾਂਦੀ ਹੈ ਅਤੇ ਇਸ ਫੁੱਲ ਵਾਂਗੂ ਅਡੋਲ ਟਿਕਾਂਗੇ, ਅਸੀਂ ਕਿਸੇ ਨੂੰ ਦੁੱਖ ਦੇਣ ਨਹੀਂ ਆਏ। ਪੀਰਾਂ ਨੇ ਗੁਰੂ ਜੀ ਦਾ ਇਹ ਸੁਝਾਅ ਵੇਖਿਆ ਤਾਂ ਉਹ ਬਹੁਤ ਪ੍ਰਸੰਨ ਹੋਏ। ਪੀਰ ਸ਼ਮਸਦੀਨ ਨੇ ਪੁੱਛਿਆ ਕਿ ਪੀਰ ਜੀ, ਮਨ ਨੂੰ ਮਾਰਨ ਵਾਸਤੇ ਮੈਂ ਬੜੇ ਕਠਨ ਤਪ ਕੀਤੇ, ਜਿਨ੍ਹਾਂ ਨਾਲ ਮੇਰਾ ਸਰੀਰ ਸੁੱਕ ਕੇ ਤੀਲਾ ਹੋ ਗਿਆ ਹੈ, ਪਰ ਮਨ ਫੇਰ ਵੀ ਇੱਕ ਛਿਨ ਭਰ ਨਹੀਂ ਠਹਿਰਦਾ। ਇਸ ਨੂੰ ਮਾਰਨ ਦਾ ਕੀ ਤਰੀਕਾ ਹੈ? ਗੁਰੂ ਜੀ ਨੇ ਕਿਹਾ, ਵਰਮੀ ਨੂੰ ਮਾਰਨ ਨਾਲ ਸੱਪ ਨਹੀਂ ਮਰਦਾ, ਸੱਪ ਮੰਤਰਾਂ ਨਾਲ ਹੀ ਵਸ ਆਉਂਦਾ ਹੈ।
ਜਗਤ ਦੇ ਪਦਾਰਥਾਂ ਨੂੰ ਝੂਠਾ ਜਾਣ ਕਰਕੇ ਉਹਨਾਂ ਦਾ ਕੋਈ ਸੰਕਲਪ ਤਥਾ ਇੱਛਾ ਨਹੀਂ ਕਰਨੀ ਚਾਹੀਦੀ। ਮਨ ਦੇ ਸੰਕਲਪ ਵਿਕਲਪਾਂ ਨੂੰ ਰੋਕਣ ਨਾਲ ਹੀ ਮਨ ਵਸ ਹੁੰਦਾ ਹੈ ਅਤੇ ਹੋਰ ਕੋਈ ਜਪ ਤਪ ਆਦਿਕ ਸਾਧਨ ਇਸ ਨੂੰ ਵਸ ਕਰਨ ਦਾ ਨਹੀਂ ਹੈ। ਪੀਰ ਬਹਾਵਦੀਨ ਨੇ ਕਿਹਾ, ਪੀਰ ਜੀ, ਤੁਸੀਂ ਮਾਇਆ ਨੂੰ ਝੂਠ ਦੱਸਦੇ ਹੋ, ਪਰ ਇਸ ਤੋਂ ਬਿਨਾਂ ਸੰਸਾਰ ਦਾ ਕੋਈ ਕੰਮ ਹੀ ਨਹੀਂ ਹੁੰਦਾ। ਗੁਰੂ ਜੀ ਨੇ ਕਿਹਾ, ਜਿਵੇਂ ਮਾਇਆ ਝੂਠੀ ਹੈ, ਤਿਵੇਂ ਇਸ ਦੇ ਵਿਹਾਹੀ ਵੀ ਝੂਠੇ ਹੁੰਦੇ ਹਨ। ਪਰਮੇਸ਼ਵਰ ਦਾ ਨਾਮ ਸਦਾ ਹੀ ਸੱਚ ਹੈ, ਉਸ ਨੂੰ ਹਿਰਦੇ ਵਿੱਚ ਵਸਾਓ, ਤੁਹਾਡੇ ਸਾਰੇ ਕਾਰਜ ਪੂਰੇ ਹੋਣਗੇ। ਫਿਰ ਰੁਕਨਦੀਨ ਪੁੱਛਿਆ, ਜੀ, ਸੰਤਾਂ ਦੇ ਕੀ ਲੱਛਣ ਹੁੰਦੇ ਹਨ? ਗੁਰੂ ਜੀ ਨੇ ਕਿਹਾ, ਪਹਿਲੀ ਗੱਲ ਇਹ ਹੈ ਕਿ ਸੰਤ ਪਰਾਏ ਗੁਣ ਨੂੰ ਸੁਣ ਕੇ ਪ੍ਰਸੰਨ ਹੁੰਦੇ ਹਨ ਅਤੇ ਗੁਣਵਾਨਾਂ ਦੀ ਸੇਵਾ ਕਰਦੇ ਹਨ। ਪਰਾਈ ਇਸਤਰੀ ਨੂੰ ਬੁਰੀ ਨਜ਼ਰ ਨਾਲ ਨਹੀਂ ਵੇਖਦੇ, ਬੁਰੇ ਪੁਰਸ਼ਾਂ ਦੀ ਸੰਗਤ ਨਹੀਂ ਕਰਦੇ, ਵੈਰੀ ਮਿੱਤਰ ਨੂੰ ਇੱਕ ਬਰਾਬਰ ਸਮਝਦੇ ਹਨ, ਸੋਗ ਅਰਖ ਤੇ ਆਦਰ ਨਿਰਾਦਰ ਨੂੰ ਸਮਾਨ ਜਾਣਦੇ ਹਨ, ਪਰਮੇਸ਼ਰ ਦੇ ਸਿਮਰਨ ਵਿੱਚ ਲੀਨ ਰਹਿੰਦੇ ਹਨ। ਗੁਰੂ ਜੀ ਨੇ ਕਿਹਾ, ਪੁਰਸ਼ ਨੂੰ ਪਰਮੇਸ਼ਵਰ ਦਾ ਨਾਮ ਜਪਣਾ ਅਤੇ ਭੈ ਰੱਖਣਾ, ਸੰਤਾਂ ਦੀ ਸੰਗਤ ਕਰਨੀ, ਮਨ ਵਿੱਚੋਂ ਵਿਕਾਰਾਂ ਦੇ ਸੰਕਲਪਾਂ ਨੂੰ ਮਾਰਨਾ ਹੀ ਇੱਕੋ ਇੱਕ ਆਪਣੇ ਉਧਾਰ ਦਾ ਸਾਧਨ ਹੈ। ਇਸ ਪ੍ਰਕਾਰ ਆਪ ਜੀ ਦੇ ਬਚਨ ਸੁਣ ਕੇ ਪੀਰਾਂ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਆਪ ਧੰਨ ਹੋ, ਜਿਨ੍ਹਾਂ ਨੇ ਸੱਚਾ ਉਪਦੇਸ਼ ਦੇ ਕੇ ਕਲਯੁਗ ਦੇ ਕਰੋੜਾਂ ਜੀਵਾਂ ਦਾ ਉਧਾਰ ਕੀਤਾ ਹੈ। ਕਰਤਾਰਪੁਰ ਵਾਪਸ। ਜੈਸਾ ਕਿ ਭਾਈ ਗੁਰਦਾਸ ਜੀ ਲਿਖਦੇ ਹਨ, ਜਾਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ, ਚੜ੍ਹੇ ਸਵਾਈ ਦੇਹ ਦੁਈ, ਕਲਯੁਗ ਨਾਨਕ ਨਾਮ ਧਿਆਇਆ। ਮੁਲਤਾਨ ਦੀ ਯਾਤਰਾ ਕਰਕੇ ਬਾਬਾ ਜੀ ਫਿਰ ਕਰਤਾਰਪੁਰ ਆ ਗਏ। ਕਲਯੁਗ ਵਿੱਚ ਆਪ ਜੀ ਨੇ ਕਰਤਾਰ ਦਾ ਨਾਮ ਜਪਾਇਆ। ਆਪ ਜੀ ਦੀ ਵਡਿਆਈ ਦਿਨੋਂ ਦਿਨ ਸਵਾਈ ਹੋਣ ਲੱਗੀ। ਕਰਤਾਰਪੁਰ ਬਿਰਾਜ ਕੇ ਗੁਰੂ ਜੀ ਆਪ ਖੇਤੀਬਾੜੀ ਦਾ ਕੰਮ ਕਰਦੇ ਅਤੇ ਅੰਨ ਦਾਣੇ ਦਾ ਆਪ ਜੀ ਦਾ ਸਦਾ ਲੰਗਰ ਚੱਲਦਾ ਰਹਿੰਦਾ। ਬੇਅੰਤ ਸਿੱਖ ਸੇਵਕ ਬਾਹਰੋਂ ਆਣ ਕੇ ਆਪ ਜੀ ਦੇ ਦਰਸ਼ਨ ਕਰਦੇ ਅਤੇ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੇ। ਸ਼੍ਰੀ ਕਰਤਾਰਪੁਰ ਦੇ ਨਿਵਾਸ ਸਮੇਂ ਗੁਰੂ ਜੀ ਪਾਸੋਂ ਜਿਨ੍ਹਾਂ ਸਿੱਖਾਂ ਨੇ ਉਪਦੇਸ਼ ਧਾਰਨ ਕੀਤਾ, ਉਹਨਾਂ ਵਿੱਚੋਂ ਕੁਝ ਨਾਮ ਇਹ ਹਨ: ਭਾਈ ਬੁੱਢਾ ਜੀ, ਮਾਲੋ ਸ਼ੇਖ, ਉਬਾਰੇ ਖਾਂ, ਅਦਰਹਮਨ, ਮੁੱਲਾ ਕੀੜ, ਪ੍ਰਿਥਾ ਖੇਡਾ, ਪ੍ਰਿਥੀ ਮੱਲ, ਰਾਮਾ ਮਾਲੋ, ਮੰਗੋ, ਕਾਲੂ, ਭਗਤਾ, ਓਹਰੀ, ਜਾਪੂਵੰਸ਼ੀ, ਸ਼ੀਹਾਂ, ਗੱਜਣ, ਫਿਰਨਾ, ਖਹਿਰਾ, ਜੋਧ ਅਤੇ ਸੈਦੂ ਘਿਓ ਆਦਿ।
ਸ਼੍ਰੀ ਲਹਿਣਾ ਜੀ ਨਾਲ ਮਿਲਾਪ। ਸ਼੍ਰੀ ਲਹਿਣਾ ਜੀ ਸਾਲ ਦੇ ਸਾਲ ਸਤਸੰਗ ਨਾਲ ਮਿਲ ਕੇ ਦੇਵੀ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਸਨ। ਇਸ ਵਾਰ ਜਦ ਆਪ ਜੀ ਕਰਤਾਰਪੁਰ ਪਾਸੋਂ ਲੰਘਣ ਲੱਗੇ ਤਾਂ ਗੁਰੂ ਜੀ ਦੀ ਬਹੁਤ ਮਹਿਮਾ ਸੁਣ ਕੇ ਦਰਸ਼ਨ ਕਰਨ ਵਾਸਤੇ ਆਪ ਜੀ ਦੇ ਅਸਥਾਨ ਤੇ ਗਏ। ਗੁਰੂ ਜੀ ਦੇ ਦਰਸ਼ਨ ਕਰਕੇ ਆਪ ਜੀ ਦੇ ਨੇ ਸੰਗ ਨੂੰ ਅੱਗੇ ਤੋਰ ਦਿੱਤਾ ਅਤੇ ਆਪ ਉੱਥੇ ਗੁਰੂ ਚਰਨਾਂ ਵਿੱਚ ਹੀ ਟਿਕ ਗਏ। ਕੁਝ ਦਿਨ ਸੇਵਾ ਅਤੇ ਦਰਸ਼ਨ ਕਰਕੇ ਮਨ ਵਿੱਚ ਵਿਚਾਰ ਆਇਆ ਕਿ ਘਰ ਤੋਂ ਆਇਆਂ ਨੂੰ ਬਹੁਤ ਦਿਨ ਹੋ ਗਏ ਹਨ, ਜੇਕਰ ਆਪ ਜੀ ਹੀ ਗੁਰੂ ਜੀ ਮੈਨੂੰ ਘਰ ਜਾਣ ਦੀ ਆਗਿਆ ਦੇ ਦੇਣ ਤਾਂ ਮੈਂ ਇਹਨਾਂ ਨੂੰ ਅੰਤਰਜਾਮੀ ਜਾਣਾਂਗਾ। ਤਦ ਦੂਸਰੇ ਦਿਨ ਹੀ ਜਦ ਇਹ ਸੇਵਾ ਵਿੱਚ ਹਾਜ਼ਰ ਹੋਏ ਤਾਂ ਗੁਰੂ ਜੀ ਨੇ ਪੁੱਛਿਆ, ਪੁਰਖਾ, ਤੇਰਾ ਘਰ ਕਿੱਥੇ ਹੈ ਅਤੇ ਤੇਰਾ ਨਾਮ ਕੀ ਹੈ? ਸ਼੍ਰੀ ਲਹਿਣਾ ਜੀ ਨੇ ਦੱਸਿਆ, ਮਹਾਰਾਜ, ਮੇਰਾ ਨਗਰ ਖਡੂਰ ਹੈ ਅਤੇ ਨਾਮ ਮੇਰਾ ਲਹਿਣਾ ਹੈ। ਆਪ ਜੀ ਦੀ ਮਹਿਮਾ ਸੁਣ ਕੇ ਮੈਨੂੰ ਆਪ ਜੀ ਦੇ ਦਰਸ਼ਨ ਪਰਸਨ ਦੀ ਤਾਂਘ ਹੋਈ ਸੀ, ਜੋ ਆਪ ਜੀ ਨੇ ਕਿਰਪਾ ਕਰਕੇ ਪੂਰੀ ਕਰ ਦਿੱਤੀ ਹੈ। ਲਹਿਣਾ ਜੀ ਦੇ ਇਹ ਸ਼ਰਧਾ ਭਰੇ ਬਚਨ ਅਤੇ ਭਗਤੀ ਭਾਵ ਵਾਲੇ ਚਿਹਨ ਚੱਕਰ ਦੂਰ ਦ੍ਰਿਸ਼ਟੀ ਨਾਲ ਵੇਖ ਕੇ ਗੁਰੂ ਜੀ ਨੇ ਕਿਹਾ, ਤੂੰ ਲਹਿਣਾ ਹੈ ਤੇ ਅਸਾਂ ਦੇਣਾ ਹੈ। ਹੁਣ ਤੂੰ ਆਪਣੇ ਘਰ ਜਾ ਅਤੇ ਘਰ ਤੋਂ ਹੋ ਕੇ ਫਿਰ ਆਉਣਾ। ਇਹ ਬਚਨ ਸੁਣ ਕੇ ਲਹਿਣਾ ਜੀ ਬੜੇ ਪ੍ਰਸੰਨ ਹੋਏ ਕਿ ਇਹਨਾਂ ਨੇ ਮੇਰੇ ਦਿਲ ਦੀ ਗੱਲ ਜਾਣ ਲਈ ਹੈ। ਇਸ ਤਰ੍ਹਾਂ ਆਗਿਆ ਲੈ ਕੇ ਸ਼੍ਰੀ ਲਹਿਣਾ ਜੀ ਖਡੂਰ ਆ ਗਏ। ਸ਼੍ਰੀ ਲਹਿਣਾ ਜੀ ਨੂੰ ਗੁਰਿਆਈ। ਕੁਝ ਦਿਨ ਪਰਿਵਾਰ ਨੂੰ ਮਿਲ ਕੇ ਲਹਿਣਾ ਜੀ ਫਿਰ ਕਰਤਾਰਪੁਰ ਗੁਰੂ ਜੀ ਪਾਸ ਆ ਗਏ ਅਤੇ ਰਾਤ ਦਿਨ ਗੁਰੂ ਜੀ ਦੀ ਸੇਵਾ ਵਿੱਚ ਤਨੋ ਮਨੋ ਹੋ ਕੇ ਲੱਗ ਪਏ। ਗੁਰੂ ਜੀ ਨੇ ਕਈ ਵਾਰ ਆਪਣੇ ਸਾਰੇ ਪ੍ਰੇਮੀ ਸਿੱਖਾਂ ਨੂੰ ਪਰਖਣਾ ਕੀਤਾ, ਅੰਤੋਂ ਗੁਰਗੱਦੀ ਦੇ ਯੋਗ ਸ਼੍ਰੀ ਲਹਿਣਾ ਜੀ ਨੂੰ ਹੀ ਠਾਣਿਆ। ਪੂਰੀ ਪਰਖ ਉਪਰੰਤ ਇੱਕ ਦਿਨ ਗੁਰੂ ਜੀ ਨੇ ਲਹਿਣਾ ਜੀ ਨੂੰ ਗੱਦੀ ਤੇ ਬਿਠਾ ਕੇ ਪੰਜ ਪੈਸੇ ਤੇ ਨਾਰੀਅਲ ਉਹਨਾਂ ਦੇ ਅੱਗੇ ਰੱਖ ਕੇ ਤਿੰਨ ਪਰਿਕਰਮਾ ਕਰਕੇ ਪਹਿਲਾਂ ਆਪ ਮੱਥਾ ਟੇਕਿਆ ਅਤੇ ਫਿਰ ਸਾਰੀ ਸੰਗਤ ਪਾਸੋਂ ਟਿਕਾਇਆ। ਭਾਈ ਗੁਰਦਾਸ ਜੀ ਲਿਖਦੇ ਹਨ, ਥਾਪਿਆ ਲਹਿਣਾ ਜੀਵ ਤੇ ਗੁਰਿਆਈ ਸ੍ਰੀ ਛਤਰ ਫਿਰਾਇਆ, ਜੋਤੀ ਜੋਤ ਮਿਲਾਈ ਕੇ ਸਤਿਗੁਰੂ ਨਾਨਕ ਰੂਪ ਵਟਾਇਆ, ਲੱਖ ਨਾ ਕੋਈ ਸਕਈ ਅਚਰਜ ਦਿਖਾਇਆ, ਕਾਇਆ ਪਲਟੀ ਸਰੂਪ ਬਣਾਇਆ। ਸਾਹਿਬਜ਼ਾਦਿਆਂ ਦੀ ਈਰਖਾ। ਜਦ ਗੁਰੂ ਜੀ ਨੇ ਹਾੜ ਸੰਮਤ ਪੰਦਰਾਂ ਸੌ ਛਿਆਨਵੇਂ ਵਿੱਚ ਗੁਰਿਆਈ ਸ਼੍ਰੀ ਲਹਿਣਾ ਜੀ ਨੂੰ ਦੇ ਦਿੱਤੀ ਤਾਂ ਗੁਰੂ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਨੇ ਇਸ ਗੱਲ ਦਾ ਬੁਰਾ ਮਨਾਇਆ ਅਤੇ ਆਖਿਆ ਕਿ ਗੁਰਗੱਦੀ ਦਾ ਹੱਕ ਸਾਡਾ ਪੁੱਤਰ ਦਾ ਹੈ, ਇਹ ਇੱਕ ਸਾਡਾ ਸੇਵਾਦਾਰ ਹੈ, ਇਸ ਦਾ ਗੁਰਿਆਈ ਲੈਣ ਦਾ ਕੋਈ ਹੱਕ ਨਹੀਂ ਹੈ। ਜਦ ਗੁਰੂ ਜੀ ਦੀ ਆਗਿਆ ਮੰਨ ਕੇ ਹੋਰ ਸਾਰੇ ਸਿੱਖ ਸੇਵਕਾਂ ਨੇ ਸ਼੍ਰੀ ਲਹਿਣਾ ਜੀ ਨੂੰ ਮੱਥਾ ਟੇਕਿਆ ਤਾਂ ਗੁਰੂ ਜੀ ਦੇ ਦੋਹਾਂ ਪੁੱਤਰਾਂ ਨੇ ਇਹ ਆਖ ਕੇ ਮੱਥਾ ਨਾ ਟੇਕਿਆ ਕਿ ਅਸੀਂ ਗੁਰੂ ਪੁੱਤਰ ਹੋ ਕੇ ਇਸ ਸੇਵਕ ਨੂੰ ਮੱਥਾ ਟੇਕਦੇ ਚੰਗੇ ਨਹੀਂ ਲੱਗਦੇ। ਇਸ ਤਰ੍ਹਾਂ ਦੋਵੇਂ ਜਣੇ ਗੁੱਸੇ ਹੋ ਕੇ ਘਰ ਮਾਤਾ ਜੀ ਪਾਸ ਚਲੇ ਗਏ।
ਸਾਹਿਬਜ਼ਾਦਿਆਂ ਵੱਲੋਂ ਇਸ ਤਰ੍ਹਾਂ ਵਿਰੋਧਤਾ ਵੇਖ ਕੇ ਗੁਰੂ ਜੀ ਨੇ ਸ਼੍ਰੀ ਲਹਿਣਾ ਜੀ ਨੂੰ ਕਿਹਾ, ਪੁਰਖਾ, ਹੁਣ ਤੂੰ ਖਡੂਰ ਆਪਣੇ ਘਰ ਚਲਿਆ ਜਾ, ਇੱਥੇ ਸਾਹਿਬਜ਼ਾਦੇ ਤੇਰੇ ਨਾਲ ਈਰਖਾ ਕਰਨਗੇ। ਇਸ ਤਰ੍ਹਾਂ ਆਗਿਆ ਅਨੁਸਾਰ ਸ਼੍ਰੀ ਲਹਿਣਾ ਜੀ, ਜੋ ਗੁਰੂ ਅੰਗਦ ਦੇਵ ਜੀ ਬਣ ਚੁੱਕੇ ਸਨ, ਆਪਣੇ ਘਰ ਖਡੂਰ ਸਾਹਿਬ ਚਲੇ ਗਏ। ਗੁਰੂ ਜੀ ਨੇ ਜੋਤੀ ਜੋਤ ਸਮਾਉਣਾ। ਪਿੱਛੋਂ ਗੁਰਗੱਦੀ ਦੀ ਸਾਰੀ ਗੱਲਬਾਤ ਭਾਈ ਬੁੱਢਾ ਜੀ ਆਦਿ ਸਿਆਣੇ ਨਿਕਟਵਰਤੀ ਸਿੱਖਾਂ ਨੂੰ ਸਮਝਾ ਕੇ ਗੁਰੂ ਜੀ ਨੇ ਸੱਚਖੰਡ ਜਾਣ ਦੀ ਤਿਆਰੀ ਕਰ ਲਈ। ਗੁਰੂ ਜੀ ਦੀ ਸੱਚਖੰਡ ਦੀ ਤਿਆਰੀ ਸੁਣ ਕੇ ਦੂਰ ਦੂਰ ਤੋਂ ਸਿੱਖ ਸੇਵਕ ਆਪ ਜੀ ਦੇ ਅੰਤਮ ਦਰਸ਼ਨ ਕਰਨ ਵਾਸਤੇ ਆ ਗਏ। ਗੁਰੂ ਜੀ ਆਪਣੀ ਧਰਮਸ਼ਾਲਾ ਵਿੱਚ ਬੈਠੇ ਸਨ ਅਤੇ ਕੀਰਤਨ ਹੋ ਰਿਹਾ ਸੀ। ਇਸ ਸਮੇਂ ਮਾਤਾ ਸੁਲੱਖਣੀ ਜੀ ਵੀ ਦੀਨ ਮਨ ਹੋ ਕੇ ਗੁਰੂ ਜੀ ਪਾਸ ਆਣ ਬੈਠੇ। ਤਦ ਗੁਰੂ ਜੀ ਨੇ ਆਪਣੇ ਦੋਹਾਂ ਸਾਹਿਬਜ਼ਾਦਿਆਂ ਨੂੰ ਵੀ ਸੱਦ ਭੇਜਿਆ, ਪਰ ਸਾਹਿਬਜ਼ਾਦੇ ਆਣ ਕੇ ਥੋੜ੍ਹਾ ਚਿਰ ਹੀ ਪਾਸ ਬੈਠੇ ਕੇ ਚਲੇ ਗਏ। ਅੱਸੂ ਸੁਦੀ ਦਸਵੀਂ ਸੰਮਤ ਪੰਦਰਾਂ ਸੌ ਛਿਆਨਵੇਂ ਨੂੰ ਸਰਬ ਸੰਗਤ ਦੇ ਸਾਹਮਣੇ ਗੁਰੂ ਜੀ ਚਾਦਰਾ ਤਾਣ ਕੇ ਲੰਮੇ ਪੈ ਗਏ ਅਤੇ ਸੰਗਤ ਨੂੰ ਧੀਰਜ ਦੇ ਕੇ ਆਖਿਆ ਕਿ ਤੁਸੀਂ ਸਾਰੇ ਸਤਿਨਾਮ ਦਾ ਜਾਪ ਕਰੋ। ਜਾਪ ਕਰ ਰਹੀ ਸੰਗਤ ਨੇ ਜਦ ਕੁਝ ਸਮੇਂ ਉਪਰੰਤ ਵੇਖਿਆ ਤਾਂ ਗੁਰੂ ਜੀ ਆਪਣਾ ਸਰੀਰ ਛੱਡ ਕੇ ਸੱਚਖੰਡ ਪਧਾਰ ਚੁੱਕੇ ਸਨ। ਉਪਰੰਤ ਆਪ ਜੀ ਦਾ ਅੰਤਮ ਸੰਸਕਾਰ ਕਰਨ ਵਾਸਤੇ ਹਿੰਦੂ ਕਹਿਣ ਕਿ ਸਾਡਾ ਗੁਰੂ ਹੈ, ਅਸਾਂ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿਣ ਕਿ ਸਾਡਾ ਗੁਰੂ ਹੈ, ਅਸਾਂ ਦਫਨ ਕਰਨਾ ਹੈ। ਇਸ ਤਰ੍ਹਾਂ ਜਦ ਝਗੜਾ ਕਰਦਿਆਂ ਦੋਹਾਂ ਧਿਰਾਂ ਨੇ ਚਾਦਰਾ ਚੁੱਕ ਕੇ ਵੇਖਿਆ ਤਾਂ ਆਪ ਜੀ ਦਾ ਸਰੀਰ ਲੋਪ ਸੀ, ਕੇਵਲ ਚਾਦਰਾ ਹੀ ਉੱਥੇ ਰਹਿ ਗਿਆ ਸੀ। ਇਸ ਚਾਦਰੇ ਨੂੰ ਲੈ ਕੇ ਅੱਧਾ ਹਿੰਦੂਆਂ ਨੇ ਸੰਸਕਾਰ ਕਰ ਦਿੱਤਾ ਤੇ ਦੂਜਾ ਅੱਧਾ ਮੁਸਲਮਾਨਾਂ ਨੇ ਕਬਰ ਵਿੱਚ ਦਫਨ ਕਰ ਦਿੱਤਾ। ਗੁਰੂ ਜੀ ਸਰੀਰ ਕਰਕੇ ਸੰਸਾਰ ਵਿੱਚੋਂ ਸੱਤਰ ਸਾਲ ਪੰਜ ਮਹੀਨੇ ਅਤੇ ਸੱਤ ਦਿਨ ਪਾਤਸ਼ਾਹੀ ਕਰਕੇ ਅੱਸੂ ਸੁਦੀ ਦਸ ਸੰਮਤ ਪੰਦਰਾਂ ਸੌ ਛਿਆਨਵੇਂ ਨੂੰ ਕਰਤਾਰਪੁਰ ਜੋਤੀ ਜੋਤ ਸਮਾ ਗਏ। ਤਾਂ ਦੋਸਤੋ, ਇਹ ਸੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਯਾਤਰਾ। ਆਸ਼ਾ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਲੀ ਵੀਡੀਓ ਵਿੱਚ ਅਸੀਂ ਗੁਰੂ ਅੰਗਦ ਦੇਵ ਜੀ ਦੀ ਜੀਵਨ ਗਾਥਾ ਬਾਰੇ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।